ਬਾਬਾ ਦਲੇਰ ਸਿੰਘ ਜੀ ਖਾਲਸਾ ਖੇੜੀ ਵਾਲੇ, ਉਹਨਾਂ ਵੱਲੋਂ ਸਰਬੱਤ ਦਾ ਭਲਾ ਸੇਵਾ ਦਲ ਇੱਕ ਸੰਸਥਾ ਬਣਾਈ ਗਈ ਹੈ ਜੀ। ਸਰਬੱਤ ਦਾ ਭਲਾ ਸੇਵਾ ਦਲ ਵੱਲੋਂ ਜਿੱਥੇ ਮਹਾਂਪੁਰਖਾਂ ਵੱਲੋਂ 30 ਸਾਲ ਦੇ ਕਰੀਬ ਹੋ ਗਿਆ ਗੁਰਮਤਿ ਦਾ ਪ੍ਰਚਾਰ ਕਰਦੇ ਹਾਂ, ਗੁਰਬਾਣੀ ਦਾ ਪ੍ਰਚਾਰ ਕਰਦੇ ਹਾਂ, ਉੱਥੇ ਨਾਲ ਨਾਲ ਜਿਵੇਂ ਆਪਾਂ ਅਰਦਾਸ ਦੇ ਵਿੱਚ ਰੋਜ਼ ਪੜ੍ਹਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦੇ ਭਲੇ ਦੇ ਕਾਰਜਾਂ ਨੂੰ ਮੁੱਖ ਰੱਖ ਕੇ ਇਸ ਲੜੀ ਦੇ ਤਹਿਤ 2008 ਤੋਂ ਲੈ ਕੇ ਮਹਾਂਪੁਰਖਾਂ ਨੇ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹਾਂ ਦੇ ਕਾਰਜ ਤੇ ਹੋਰ ਅਨੇਕਾਂ ਸਮਾਜ ਭਲਾਈ ਦੇ ਕਾਰਜ ਕਰਦੇ ਆ। ਇਸ ਵਾਰ ਮਾਨਸਾ ਇਲਾਕੇ ਦੀ ਸੰਗਤ ਵੱਲੋਂ ਜੋਗਾ ਰੱਲਾ, ਜਿਵੇਂ ਭੈਣੀ ਫੱਤਾ, ਪੱਖੋ, ਅਕਲੀਆ, ਇਹਨਾਂ ਨਗਰਾਂ ਦੀਆਂ ਸਾਰੀਆਂ ਸੰਗਤਾਂ ਨੇ, ਇਲਾਕੇ ਦੀਆਂ ਸੰਗਤਾਂ ਨੇ ਮਹਾਂਪੁਰਖਾਂ ਨੂੰ ਬੇਨਤੀ ਕੀਤੀ ਵੀ ਗੁਰਦੁਆਰਾ ਅਕਾਲਪੁਰਾ ਪਲਾੜਾ ਸਾਹਿਬ ਵਿਖੇ ਇਸ ਸਥਾਨ ਤੇ ਕੋਈ ਪ੍ਰੋਗਰਾਮ ਰੱਖਿਆ ਜਾਵੇ। ਮਹਾਂਪੁਰਖਾਂ ਵੱਲੋਂ ਫਿਰ ਗੁਰਦੁਆਰਾ ਅਕਾਲਪੁਰਾ ਪਲਾੜਾ ਸਾਹਿਬ ਵਿਖੇ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹਾਂ ਦੇ ਕਾਰਜਾਂ ਦਾ ਇਹ ਜਿਹੜਾ ਕਾਰਜ ਆਰੰਭਿਆ। ਤਕਰੀਬਨ 2 ਦਿਨ ਹੋ ਗਏ ਕੜਾਹੀਆਂ ਚੜ੍ਹੀਆਂ ਨੂੰ। 19 ਤਰੀਕ ਤੋਂ ਲੈ ਕੇ ਹਲਵਾਈ ਲੱਗੇ ਹੋਏ ਆ। ਸੰਗਤਾਂ ਇਲਾਕੇ ਦੀਆਂ ਬੜੇ ਪਿਆਰ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ ਨੇ। ਜਿੱਥੇ ਲੋੜਵੰਦ ਪਰਿਵਾਰਾਂ ਦੇ ਲੜਕੀਆਂ ਦੇ ਆਨੰਦ ਕਾਰਜ ਹੋਣੇ ਆ, ਉੱਥੇ ਉਹਨਾਂ ਨੂੰ ਲੋੜੀਂਦਾ ਸਮਾਨ ਵੀ ਦਿੱਤਾ ਜਾਂਦਾ, ਜਿਵੇਂ ਭਾਂਡੇ, ਬਿਸਤਰੇ, ਡਬਲ ਬੈੱਡ ਤੇ ਸੋਫਾ ਸੈੱਟ ਹੋ ਗਿਆ ਜੀ, ਮੇਜ਼ ਹੋ ਗਿਆ ਤੇ ਅਲਮਾਰੀ ਹੋ ਗਈ, ਨਾਲ ਇੱਕ ਕੂਲਰ, ਭਾਂਡਿਆਂ ਦਾ ਸੈੱਟ 51 ਦਾ ਜੀ ਤੇ ਕੂਕਰ ਵਗੈਰਾ ਆਦਿਕ ਜਿਹੜਾ ਲੋੜੀਂਦਾ ਸਮਾਨ ਆ ਉਹ ਵੀ ਸਾਰਾ ਦਿੱਤਾ ਜਾਂਦਾ। ਸੂਟ, ਕੰਬਲ ਵਗੈਰਾ ਜਿਹੜੇ ਆਪਾਂ ਨੂੰ ਰੋਜ਼ ਘਰਾਂ ਦੇ ਵਿੱਚ ਕੰਮ ਆਉਣ ਵਾਲੀਆਂ ਚੀਜ਼ਾਂ ਨੇ, ਉਹ ਸਾਰਾ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਮਾਗਮ ਕੀਤੇ ਜਾਂਦੇ ਆ। ਇਲਾਕੇ ਦੀ ਸੰਗਤ ਵਿੱਚ ਉਤਸ਼ਾਹ ਬਹੁਤ ਆ। ਬਹੁਤ ਪ੍ਰੇਮ ਦੇ ਨਾਲ ਸਾਰੀਆਂ ਸੰਗਤਾਂ ਦੇਸਾਂ ਵਿਦੇਸਾਂ ਤੋਂ ਵੀ ਸੰਗਤਾਂ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੀਆਂ ਨੇ, ਤਨ ਮਨ ਧਨ ਸਫਲਾ ਕਰਦੀਆਂ ਨੇ ਸੇਵਾ ਕਰਕੇ। ਸੋ ਬਹੁਤ ਚੜ੍ਹਦੀ ਕਲਾ ਦੇ ਨਾਲ ਸਮਾਗਮ ਹੋ ਰਿਹਾ। 23 ਤਰੀਕ ਨੂੰ ਆਨੰਦ ਕਾਰਜ ਹੋਣੇ ਆ ਜੀ। ਬਾਕੀ ਜਿੱਥੋਂ ਤੱਕ ਸੰਗਤਾਂ ਇਸ ਪ੍ਰੋਗਰਾਮ ਨੂੰ ਸੁਣ ਰਹੀਆਂ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਮਹਾਂਪੁਰਖਾਂ ਵੱਲੋਂ, ਸਰਬੱਤ ਸੰਗਤਾਂ ਵੱਲੋਂ ਵੀ ਇਹਨਾਂ ਮਹਾਨ ਕਾਰਜਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਤਨ ਮਨ ਧਨ ਸਫਲਾ ਕਰੋ ਜੀ। ਸਤਿਗੁਰੂ ਕਿਰਪਾ ਕਰੇ, ਸਾਰੀਆਂ ਸੰਗਤਾਂ ਦੇ ਸਿਰ ਤੇ ਮਹਾਰਾਜ ਮਿਹਰਾਂ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਦਾਂ ਦੇ ਕਾਰਜ ਕਰਦੇ ਰਹਿਣ ਜਿਹੜੇ ਆਪਾਂ ਨੂੰ ਸਮਾਜ ਦੇ ਵਿੱਚ ਜ਼ਰੂਰੀ ਨੇ।
ਜਿਹੜੇ ਆਰਥਿਕ ਪੱਖੋਂ ਪਰਿਵਾਰ ਪਛੜੇ ਹੋਏ ਨੇ, ਉਹਨਾਂ ਦੀ ਆਪਾਂ ਸਹਾਇਤਾ ਕਰਕੇ ਉਹਨਾਂ ਦੀਆਂ ਅਸੀਸਾਂ ਲੈ ਲਈਏ ਮਹਾਂਪੁਰਖਾਂ ਦੇ ਵੱਲੋਂ। ਇਹੋ ਹੀ ਸਾਰੀਆਂ ਸੰਗਤਾਂ ਨੂੰ ਉਪਦੇਸ਼ ਆ। ਨਾਲ ਗੁਰਬਾਣੀ ਦਾ, ਗੁਰਮਤਿ ਦਾ ਪ੍ਰਚਾਰ, 4 ਦਿਨ ਦੇ ਨਾਲ ਨਾਲ ਸਮਾਗਮ ਵੀ ਰੱਖੇ ਨੇ, ਜਿਹਦੇ ਵਿੱਚ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ। ਸਮੁੱਚੇ ਇਲਾਕੇ ਦੀਆਂ ਸੰਗਤਾਂ ਬਹੁਤ ਚੜ੍ਹਦੀ ਕਲਾ ਦੇ ਨਾਲ ਗੁਰੂ ਕੇ ਲੰਗਰਾਂ ਦੇ ਵਿੱਚ ਰਸਤਾਂ ਵਸਤਾਂ ਤਿਆਰ ਕਰਨੀਆਂ, ਮਠਿਆਈਆਂ ਆਦਿਕ ਬਣੀਆਂ ਨੇ ਸਾਰੀਆਂ, ਉਹ ਸਾਰਾ ਸੰਗਤ ਦੇ ਸਹਿਯੋਗ ਦੇ ਨਾਲ ਹੀ ਹੋ ਰਿਹਾ। ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ ਕਰਨ, ਮਹਾਂਪੁਰਖਾਂ ਨੂੰ ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ਣ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਚੜ੍ਹਦੀ ਕਲਾ ਦੇ ਉਦਮ ਉਪਰਾਲੇ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।